ਲਓ ਬਈ, ਅੱਜ ਫੇਰ ਆਪਣੇ ਦਿਨ ਦੀ ਸੁਰੂਆਤ ਹੋ ਗਈ ਡੰਗਰਾਂ ਵਾਲੇ ਕੰਮ ਤੋਂ। ਜਿਹੜੇ ਡੰਗਰਾਂ ਦੀ ਧਾਰ ਨਿਕਲ ਗਈ, ਉਹਨਾਂ ਨੂੰ ਹੁਣ ਫੀਡ ਪਾ ਦਈਏ। ਤੇ ਬਾਕੀ ਪੱਠੇ ਪਾਈ ਜਾਣੇ ਹੁਣ, ਜਿਨ੍ਹਾਂ ਦੀ ਧਾਰ ਨਿਕਲਣ ਡਈ ਡੰਗਰਾਂ ਦੀ, ਉਹਨਾਂ ਨੂੰ ਫੀਡ ਖਾਣੀ, ਜਿਹਨਾਂ ਸਿਰ ਸਿਰ ਉਹਨਾਂ ਨੂੰ ਹੁਣ ਫੀਡ ਪਾਈ ਜਾਣੀ ਆ।
ਕੀ? ਇਹ ਸੱਤ ਤੇ ਕਰਤੀ ਫੁੱਲ। ਯਾਰ, ਮੈਂ ਫੁੱਲ ਕੀਤੀ ਸੱਤ ਤੇ। ਹਾਂ, ਮੱਝ ਨੂੰ ਵੀ ਪਾਵਾਂ ਤੇ ਬਾਕੀ ਪੱਠਿਆਂ ਦੇ ਬੰਨ ਦੇਣੇ ਆ। ਇੱਧਰ ਕੰਬਾਈਨ ਵਾਲੇ ਵੀ ਆ ਗਏ ਆ, ਜਿਨ੍ਹਾਂ ਕਣਕ ਵੱਢਣੀ ਆਪਣੀ। ਦੋ ਤਿੰਨ ਡੰਗਰ ਈ ਜਿਨ੍ਹਾਂ ਨੂੰ ਸਵੇਰੇ ਸਵੇਰੇ ਫੀਡ ਪੈਂਦੀ ਆ, ਬਾਕੀ ਤੇ ਸ਼ਾਮੀਂ ਪੈਂਦੀ ਜ਼ਿਆਦਾ ਨਾ। ਕਿਹੜਾ? ਉਹ ਹਾਂ, ਤੇ ਜਿਹਦੇ ਉੱਤੇ ਕਟਰ ਰੱਖਦੇ ਆ ਉਹ ਆ। ਆ ਕੀ ਲੈਣ ਦਾ। ਇਹਨੂੰ ਗੋਹਾ ਗੋਹਾ ਚੁੱਕ ਕੇ ਕੰਮ ਨਿਬੇੜ ਕੇ ਤੇ ਡੰਗਰਾਂ ਨੂੰ ਪੱਠੇ ਪਾ ਤੇ ਆ, ਗੋਹਾ ਗੋਹਾ ਸੁੱਟਤਾ ਸਾਰਾ ਕੁਛ ਤੇ ਕੰਮ ਨਿਬੇੜ ਕੇ ਪੱਠੇ ਪਾ ਤੇ ਹੁਣ ਘੜੀ ਕੁ ਨੂੰ ਪਾਣੀ ਡਾਹ ਕੇ ਤੇ ਸ਼ੈੱਡ ਦੇ ਅੰਦਰ ਕਰ ਦੇਣੇ ਆ। ਫਿਰ ਹੁਣ ਚੱਲੇ ਆ ਕਣਕ ਵਢਾਉਣ ਵਾਸਤੇ। ਕੱਲ੍ਹ ਵਢਾਈ ਤੇ ਬਾਕੀ ਹੁਣ ਅੱਜ ਵਢਾਉਣ ਲੱਗੇ ਆ। ਲਓ ਬਈ, ਅੱਜ ਸਵੇਰੇ ਸਵੇਰੇ ਫੇਰ ਕਣਕ ਦੀ ਵਾਢੀ ਦਾ ਕੰਮ ਕਰਤਾ ਸ਼ੁਰੂ। ਵਾਢੀ ਅੱਜ ਲਿਆਤੀ ਖਿਲਾਰ ਕੇ। ਹੈਂਗ ਹੋ ਗਿਆ ਹੋਣਾ। ਕੱਲ੍ਹ ਸਵੇਰੇ ਵੀ ਆਪਣੇ ਕੀਤਾ ਇਹਦੇ, ਅੱਜ ਸਵੇਰੇ ਫੇਰ ਤੜਕੇ ਹੀ ਕਰਤਾ ਸ਼ੁਰੂ ਬਾਬੇ ਦਾ ਨਾਂ ਲੈ ਕੇ। ਥੋੜ੍ਹੀ ਅੱਜ ਵੱਢਾਂਗੇ ਹੁਣ। ਵਿਸ਼ਾਲ ਚੱਲ ਪਈ ਆ।
ਮਾੜਾ ਫੋਨ ਵੀ ਕਰ।
ਰੋਜ਼ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਵਢਾਈ ਜਾਣ ਡੇ ਆ।
ਲਓ ਬਈ, ਪੱਠੇ ਪੈਣ ਦਾ ਕੰਮ ਮੁੱਕ ਗਿਆ ਵਾ ਤੇ ਇੱਧਰ ਡੰਗਰਾਂ ਨੂੰ ਸਪਰੇਅ ਦਵਾਈ ਵੱਜਣ ਡਈ ਚਿੱਚੜਾਂ ਵਾਲੀ। ਚਿੱਚੜਾਂ ਵਾਲੀ ਸਪਰੇਅ ਵੱਜਣ ਡਈ ਆ ਕਿ ਚਿੱਚੜ ਬੜੇ ਤੰਗ ਕਰਨ ਡੇ ਡੰਗਰਾਂ ਨੂੰ। ਬਾਕੀ ਡੰਗਰ ਇੱਧਰ ਬੈਠੇ ਆ ਸ਼ੈੱਡ 'ਚ।
ਹੋ ਜਾ।
ਲਓ ਵੀ, ਹੌਲੀ ਹੌਲੀ ਕਰਕੇ ਸਾਰੇ ਡੰਗਰਾਂ ਨੂੰ ਸਪਰੇਅ ਮਾਰ ਕੇ ਤੇ ਦਵਾਈ ਚਿੱਚੜਾਂ ਵਾਲੀ। ਆਹ ਕੰਮ ਥੋੜ੍ਹਾ ਜਿਹਾ ਸੌਖਾ ਤੇ ਨਵ੍ਹਾਲ ਕੇ ਮਾਰਨ ਵਾਲਾ ਔਖਾ ਵਾ। ਇਹਨੂੰ ਵੀ ਮਾਰ ਦੇ। ਹੂੰ। ਇਹਦੇ ਨਾਲ ਇਹ ਥੋੜ੍ਹੇ ਥੋੜ੍ਹੇ ਚਿਰ ਬਾਅਦ ਵੱਜਦੀ ਰਹੇ ਤੇ ਚਿੱਚੜ ਫਿਰ ਪੈਂਦੇ ਘੱਟ ਵਾ। ਉੱਦਾਂ ਹੁਣ ਗਰਮੀਆਂ 'ਚ ਚਿੱਚੜ ਬਹੁਤ ਪੈਣ ਡੇ ਇਹਨਾਂ ਨੂੰ। ਹੂੰ ਹੂੰ ਪਰ ਹੁੰਦਾ ਤੇ ਕੁਛ ਨਹੀਂ ਆ।
ਬਾਕੀ ਇੱਧਰ ਬਾਹਰ ਪੱਠੇ ਪਾ ਕੇ ਖੁਰਲੀਆਂ ਭਰਤੀਆਂ ਸ਼ਾਮਾਂ ਵਾਲੇ। ਹੁਣ ਹੋਰ ਘੰਟੇ ਨੂੰ ਡੰਗਰ ਬੰਨਣੇ ਖੁਰਲੀਆਂ ਦੇ ਉੱਤੇ ਤੇ ਚੱਲ ਇੰਨੇ ਨਾਲ ਕੰਮ ਨਿਬੜ ਜਾਣਾ।